ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਜਿਹੜੀਆਂ ਆਪਾਂ ਖੇਤ ਵੱਲਾਂ ਲਾਈਆਂ ਸੀਗੀਆਂ, ਉਹਨਾਂ ਦੇ ਦਰਸ਼ਨ ਕਰਵਾਉਣੇ ਆ, ਕਿਵੇਂ ਆ ਰਿਜ਼ਲਟ ਉਹਨਾਂ ਦਾ। ਅੱਜ ਤਕਰੀਬਨ ਤਕਰੀਬਨ ਉਹ 50 ਦਿਨਾਂ ਦੇ ਆਸੇ-ਪਾਸੇ ਹੋ ਗਈਆਂ। ਵਿੱਚੋਂ ਪਾਣੀ ਪੂਣੀ ਘੱਟ ਲੱਗਿਆ, ਕਣਕ ਦੇ ਵਿੱਚ ਉਲਝੇ ਰਹੇ। ਕਣਕ ਦੀ ਤੂੜੀ ਤਾੜੀ ਬਣ ਗਈ ਆਪਣੀ ਹੁਣ, ਤੇ ਆਪਣਾ ਸੋਲਰ ਵੀ ਤੁਸੀਂ ਸਾਹਮਣੇ ਦੇਖ ਸਕਦੇ ਹੋ। ਅੱਜ ਤੁਹਾਨੂੰ ਵੱਲਾਂ ਬਾਰੇ ਦਿਖਾਉਣੇ ਆ, ਗਰੋਥ ਦਿਖਾਉਣੇ ਆ ਇਹਨਾਂ ਦੀ ਕੀ ਆ, ਕਿਹੜੀ ਫਸਲ ਨੇ ਕਿਹੜੀ ਗਰੋਥ ਕੀਤੀ ਹੈ, ਕਿੰਨੀ ਕੀਤੀ ਹੈ। ਤੇ ਆਪਾਂ ਅੱਜ ਵੀਡੀਓ ਦੇ ਵਿੱਚ ਇੱਧਰ ਆਪਣੇ ਚਾਰ ਲਾਈਨਾਂ ਚਿੱਬੜ ਸੀਗੀਆਂ, 1, 2, 3 ਤੇ 4। ਚਾਰੇ ਲਾਈਨਾਂ ਦੇ ਵਿੱਚ ਆਪਾਂ ਛਿੱਟਾ ਹੀ ਦਿੱਤਾ ਸੀ ਚਿੱਬੜਾਂ ਦਾ। ਸੋ ਫਲ ਇਹਨਾਂ ਨੇ ਚੱਕ ਲਿਆ, ਫੁੱਲ ਬੂਟੀਆਂ ਬਣ ਗਏ ਆ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਆਹ ਦੇਖੋ ਫਲ ਇਹਨਾਂ ਦਾ ਬਣ ਚੁੱਕਿਆ ਗਾ, ਤਕਰੀਬਨ ਤਕਰੀਬਨ ਫੁੱਲ ਬਣ ਗਏ ਆ। ਕਈ ਥਾਵਾਂ ਤੇ ਫਲ ਵੀ ਚੱਕਿਆ, ਕਿਤੇ ਨਾ ਕਿਤੇ ਮੇਰੀ ਨਿਗਾਹ ਦੇ ਵਿੱਚ ਆਇਆ ਤਾਂ ਤੁਹਾਨੂੰ ਮੈਂ ਦਿਖਾਉਣਾ ਗਾ। ਆਪਾਂ ਸਾਰੀ ਸਬਜ਼ੀ ਆਰਗੈਨਿਕ ਹੀ ਰੱਖੀ ਆ, ਕੁਛ ਨਹੀਂ ਇਸ ਨੂੰ ਰੇਹ ਸਪਰੇਅ ਕੁਛ ਨਹੀਂ ਇਦਾਂ ਦਾ ਪਾਇਆ ਗਾ। ਤੁਸੀਂ ਦੇਖ ਰਹੇ ਹੋ ਆਰਗੈਨਿਕ ਵੀ ਵਧੀਆ ਤਰੀਕੇ ਨਾਲ ਗਰੋਥ ਹੋ ਰਹੀ ਆ, ਕੋਈ ਇਹੋ ਜਿਹੀ ਗੱਲ ਨਹੀਂ ਲੱਗੀ ਵੀ ਗਰੋਥ ਘੱਟ ਆ ਜਾਂ ਗਰੋਥ ਹੋ ਨਹੀਂ ਰਹੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਦੇਖ ਰਹੇ ਹੋ ਇਹ ਖਖੜੀਆਂ, ਚਾਰ ਲਾਈਨਾਂ ਖਖੜੀਆਂ ਦੀਆਂ ਤੇ ਚਾਰ ਲਾਈਨਾਂ ਹੀ ਆਪਣੇ ਕੋਲੇ ਚਿੱਬੜਾਂ ਦੀਆਂ, ਤੇ ਚਾਰ ਲਾਈਨਾਂ ਆਪਾਂ ਅਗਲੇ ਪਾਸੇ ਕੱਦੂਆਂ ਦੀਆਂ ਜਿਹੜੀਆਂ ਹੈਗੀਆਂ ਉਹ ਲਾਈਆਂ ਗਈਆਂ। ਕੱਦੂਆਂ ਨੇ ਗਰੋਥ ਘੱਟ ਕੀਤੀ ਹੈ ਇੱਥੇ, ਕਿਉਂਕਿ ਵਾਹਣ ਦੇ ਵਿੱਚ ਰੇਤਾ ਹੀ ਹੈ, ਕੋਈ ਹੋਰ ਨਿਰਾ ਹੀ ਰੇਤਾ। ਤੁਸੀਂ ਦੇਖ ਰਹੇ ਹੋ ਕਿਵੇਂ ਰੇਤਾ ਬਣਿਆ ਪਿਆ ਹੈ, ਹੀ ਰੇਤਾ, ਟਿੱਬੇ ਆ। ਟਿੱਬਿਆਂ ਦੇ ਵਿੱਚ ਕੱਦੂ ਕਿਸੇ ਚੰਗੇ ਵਾਹਣ ਦੀ ਫਸਲ ਆ। ਸੋ ਕੱਦੂ ਉੱਥੇ ਜਿਹੇ ਖੜ੍ਹੇ ਆ ਜਿੱਥੇ ਜੇ ਤੁਸੀਂ ਦੇਖ ਰਹੇ ਹੋ, ਕੋਈ ਜ਼ਿਆਦਾ ਗਰੋਥ ਨਹੀਂ ਹੈਗੀ ਇਹਨਾਂ ਦੀ। ਪਰ ਇਹਨਾਂ ਨੂੰ ਆਪਾਂ ਕੋਈ ਰੇਹ ਸਪਰੇਅ ਜਾਂ ਕੋਈ ਤਾਕਤ ਵਾਲੀ ਦਵਾਈ ਸਪਰੇਅ ਵੀ ਨਹੀਂ ਛਿੜਕੀ, ਇਸ ਕਰਕੇ ਵੀ ਹੋ ਸਕਦਾ ਵੀ ਕੱਦੂ ਰੇਹ ਸਪਰੇਅ ਮੰਗਦੇ ਹੋਣ, ਆਪਾਂ ਉਹ ਨਹੀਂ ਪਾ ਰਹੇ। ਪਿੰਡ ਦੇ ਵਿੱਚ ਸਬਜ਼ੀ ਆਪਾਂ ਸੇਲ ਕਰਨੀ ਹੈ, ਜਿੰਨੀ ਵੀ ਹੋਈ, ਕੁਆਂਟਲ ਹੋਈ, 2 ਕੁਆਂਟਲ ਹੋਈ, 10 ਕੁਆਂਟਲ ਹੋਈ, ਉਹ ਆਪਾਂ ਪਿੰਡ ਦੇ ਵਿੱਚ ਹੀ ਸੇਲ ਕਰਨੀ ਆ।
ਦੇਸੀ ਚਿੱਬੜ ਆ, ਹਾਂਜੀ ਆਪਣੇ ਕੋਲੇ ਦੇਸੀ ਚਿੱਬੜ ਆ, ਬਿਲਕੁਲ ਘਰ ਦਾ ਵੀ ਆ। ਤੁਸੀਂ ਜਦੋਂ ਰਿਜ਼ਲਟ ਆਉਣ ਲੱਗ ਪਊਗਾ, ਬਸ 2-4 ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਆਉਣ ਲੱਗ ਪੈਣਾ, ਦੇਸੀ ਚਿੱਬੜ ਆ, ਕੋਈ ਸ਼ੱਕ ਨਹੀਂ ਹੈ। ਤੇ ਜਿਹੜੀਆਂ ਖਖੜੀਆਂ, ਉਹਨਾਂ ਦਾ ਵੀ ਮੈਂ ਤੁਹਾਨੂੰ ਫਲ ਦਿਖਾਉਣਾ, ਫਲ ਉਹਨਾਂ ਨੇ ਆਪਣਾ ਚੱਕ ਲਿਆ ਗਾ। ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਲਾਈਵ। ਅੱਜ ਇਹ ਇਹਨਾਂ ਦੀ ਉਮਰ ਹੋ ਗਈ ਹੈ ਜੀ 50 ਕੁ ਦਿਨਾਂ ਦੇ ਆਸੇ-ਪਾਸੇ। ਫਲ ਖਖੜੀਆਂ ਨੇ ਚੱਕ ਲਿਆ ਗਾ ਤੇ ਚਿੱਬੜਾਂ ਨੇ ਵੀ ਫਲ ਚੱਕ ਲਿਆ। ਗੇੜਾ ਨਹੀਂ ਵੱਜਿਆ, ਬਹੁਤ ਦਿਨ ਹੋ ਗਏ। ਅੱਜ ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਨਿਰਾ ਆਰਗੈਨਿਕ, ਆਪਣੇ ਘਰੇ ਕੁੱਕੜ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਰੱਖੇ ਹੋਏ ਆ, ਉਹਨਾਂ ਨੂੰ ਵੀ ਆਪਾਂ ਦੇਸੀ ਖੁਰਾਕ ਦੇ ਉੱਪਰ ਪਾਲ ਰਹੇ ਹਾਂ। ਸੋ ਕੁੱਕੜਾਂ ਦਾ ਜੋ ਹੈਗਾ ਖਾਦ ਖੁਰਾਕ ਉਹਨਾਂ ਦੀ ਇੱਥੇ ਆਉਂਦੀ ਹੈ, ਬਿੱਠਾਂ ਵਗੈਰਾ, ਉਹ ਬਿੱਠਾਂ ਦਾ ਆਪਾਂ ਛਿੱਟਾ ਦੇ ਦਿੰਦੇ ਹਾਂ। ਜਿਵੇਂ ਆਹ ਸਾਹਮਣੇ ਬਿੱਠਾਂ ਪਈਆਂ, ਇਹ ਬਿੱਠਾਂ ਆਪਾਂ ਇਸੇ ਵਾਹਣ ਦੇ ਵਿੱਚ ਖਿਲਾਰ ਦਿਆਂਗੇ। ਇਹ ਵਾਹਣ, ਇਹ ਖੇਤ ਆਪਣਾ ਆਸੇ-ਪਾਸੇ ਨਾਲੋਂ ਕਾਫੀ ਉੱਚਾ, ਮਤਲਬ ਇੱਧਰ ਵੀ 4 ਫੁੱਟ ਜ਼ਮੀਨ ਉੱਚੀ ਨੀਵੀਂ ਪਈ ਆ, ਇੱਧਰ ਆਪਣਾ ਆਪਦਾ ਵਾਹਣ ਵੀ 4-5 ਫੁੱਟ ਨੀਵਾਂ, ਤੇ ਟਿੱਬਿਆਂ ਦੇ ਵਿਚਾਲੇ ਇਹ ਖੇਤ ਜਿਹੜਾ ਹੈਗਾ ਆਪਣਾ ਹੈਗਾ। ਸੋ ਆਪਾਂ ਇੱਥੇ ਇਸ ਨੂੰ ਪੱਧਰ ਕੀਤਾ। ਪੱਧਰ ਕਰਨ ਤੋਂ ਬਾਅਦ ਇੱਥੇ ਆਪਾਂ ਪੱਠੇ ਬੀਜਦੇ ਰਹੇ ਹਾਂ ਕਾਫੀ ਟਾਈਮ। ਹੁਣ ਸੋਚਿਆ ਵੀ ਆਪਦੇ ਵਾਸਤੇ ਘਰ ਜੋਗੀ ਸਬਜ਼ੀ ਗਰਮੀਆਂ ਦੀ ਜਾਂ ਸਰਦੀਆਂ ਦੀ ਲਾਈ ਜਾਵੇ। ਕਾਫੀ ਰੂੜੀ ਰੱਪਾ ਪਾਇਆ ਇੱਥੇ। ਪਿੰਡ ਦੇ ਵਿੱਚ ਆਪਾਂ ਸਬਜ਼ੀ ਸੇਲ ਕਰਨੀ ਆ, ਸੋ ਆਪਾਂ ਵਧੀਆ ਤਰੀਕੇ ਨਾਲ ਇਸ ਨੂੰ ਉਗਾਉਣ ਦੀ ਕੋਸ਼ਿਸ਼ ਕੀਤੀ ਹੈ ਬਿਨਾਂ ਰੇਹ ਸਪਰੇਅ ਤੋਂ। ਇੱਧਰ ਬਾਜਰਾ ਆਪਣਾ, ਬਾਜਰਾ ਆਪਾਂ ਕੁੱਕੜਾਂ ਨੂੰ ਪਾਉਣੇ ਆ, ਲਵਾ ਲਵਾ ਪਾ ਸਕਦੇ ਆ, ਕੋਈ ਬਾਹਲੀ ਗਰਮੀ ਨਹੀਂ ਕਰਦਾ। ਆਪ ਵੱਢ ਲਿਆ ਬਾਜਰਾ, ਇਹਨੂੰ ਲੈ ਕੇ ਜਾਣਾ ਘਰੇ। ਇਹ ਇਕੱਲੇ ਇਕੱਲੇ ਕੁੱਕੜਾਂ ਦੀ ਖੁਰਾਕ ਆ, ਪਸ਼ੂ ਤਾਂ ਆਪਣੇ ਨਹੀਂ ਹੈਗੇ। ਸੋ ਕੁੱਕੜਾਂ ਨੂੰ ਆਪਾਂ ਇਸ ਬਾਜਰੇ ਦੀ ਵਰਤੋਂ ਪਾਉਣੇ ਆ, ਮਤਲਬ ਬਾਜਰੇ ਦੀ ਵਰਤੋਂ ਕਰਦੇ ਹਾਂ ਆਪਾਂ ਕੁੱਕੜਾਂ ਨੂੰ ਪਾਉਣ ਦੇ ਲਈ, ਕਿਉਂਕਿ ਇਹ ਬਾਜਰਾ ਕਿਤੇ ਨਾ ਕਿਤੇ ਆਪਣੀ ਫੀਡ ਦੀ ਬਚਤ ਵੀ ਕਰ ਦਿੰਦਾ ਤੇ ਗਰੋਥ ਦੇ ਵਿੱਚ ਵੀ ਕਾਫੀ ਸਹਾਈ ਹੁੰਦਾ। ਕੁੱਕੜਾਂ ਨੂੰ ਗਰਮੀ ਕਾਫੀ ਚਾਹੀਦੀ ਹੁੰਦੀ ਹੈ ਤੇ ਐਨਰਜੀ ਵੀ ਦਿੰਦਾ ਇਹ ਕਾਫੀ ਹੱਦ ਤੱਕ ਕੁੱਕੜਾਂ ਨੂੰ। ਵਿੱਚੋਂ ਇੰਟਰਨੈਟ ਖਤਮ ਹੋ ਗਿਆ ਸੀਗਾ, ਮਤਲਬ ਕੱਟ ਹੋ ਗਿਆ ਸੀਗਾ। ਹੁਣ ਤੁਹਾਨੂੰ ਮੈਂ ਦਿਖਾਉਣਾ ਆਪਣੇ ਖੱਖੜੀਆਂ ਦੀ ਗਰੋਥ ਕੀ ਆ। ਬਿਨਾਂ ਰੇਹ ਸਪਰੇਅ ਤੋਂ ਖੱਖੜੀ ਗਰੋਥ ਤਾਂ ਥੋੜ੍ਹੀ ਜਿਹੀ ਔਖੀ ਕਰਦੀ ਆ, ਪਰ ਐਡੀ ਗੱਲ ਨਹੀਂ ਹੈ। ਆ ਤੁਸੀਂ ਦੇਖ ਰਹੇ ਹੋ, ਇਹ 50 ਦਿਨਾਂ ਦੀ ਖੱਖੜੀ ਆ, 50 ਦਿਨ ਇਸ ਦੀ ਉਮਰ ਆ, ਇਸ ਨੇ ਫਲ ਚੱਕਿਆ ਹੋਇਆ। ਕਈ ਇਦੋਂ ਵੱਡੀਆਂ ਵੀ ਹੈਗੀਆਂ, ਤੁਹਾਨੂੰ ਮੈਂ ਦਿਖਾਊਂਗਾ ਵੀਡੀਓ ਦੇ ਵਿੱਚ, ਕਿਤੇ ਨਾ ਕਿਤੇ ਮੇਰੀ ਨਿਗਾਹ ਦੇ ਵਿੱਚ ਆ ਜਾਂਦੀਆਂ ਤਾਂ ਤੁਸੀਂ ਬਣੇ ਰਹੋ ਸਾਰੇ ਜਣੇ। ਸੋ ਚੈਨਲ ਨੂੰ ਵੀ ਸਾਰੇ ਜਣੇ ਹੌਲੀ ਹੌਲੀ ਸਪੋਰਟ ਹੌਸਲਾ ਦਿਓ ਭਾਈ, ਤਾਂ ਜੋ ਆਪਾਂ ਹੌਲੀ ਹੌਲੀ ਚੈਨਲ ਦੀ ਗਰੋਥ ਕਰੀਏ। ਆਹ ਦੇਖੋ, ਆਹ ਆਰਗੈਨਿਕ ਹੈ ਜਮਾਂ, ਇਹਦੇ ਵਿੱਚ ਕੋਈ ਰੇਹ ਸਪਰੇਅ ਨਹੀਂ ਪਾਈ ਹੋਈ। ਖਖੜੀ ਇਹ ਤਿਆਰ ਹੋ ਰਹੀ ਹੈ, 2-4 ਦਿਨਾਂ ਦੇ ਵਿੱਚ ਤਿਆਰ ਹੋ ਜਾਊਗੀ। ਜੇਕਰ ਆਪਾਂ ਗੱਲ ਕਰ ਲਈਏ ਵੀ ਜੇ ਇਸ ਨੂੰ ਰੇਹ ਸਪਰੇਅ ਪੈਂਦੀ ਤਾਂ ਇਸ ਨੇ ਬਹੁਤ ਛੇਤੀ ਤਿਆਰ ਹੋ ਜਾਣਾ ਸੀ। ਹੋ ਸਕਦਾ ਹੈ ਕੱਲ੍ਹ ਤੱਕ ਮੰਡੀ 'ਤੇ ਜਾਣ ਵਾਲੀ ਹੋ ਜਾਂਦੀ। ਜਿਹੜੇ ਬੰਦੇ ਸਬਜ਼ੀ ਦਾ ਕੰਮ ਕਰਦੇ ਆ, ਉਹਨਾਂ ਨੂੰ ਭਲੀ ਭਾਂਤੀ ਪਤਾ ਵੀ ਇਸ ਦੇ ਕੀ ਫਾਇਦੇ ਨੁਕਸਾਨ ਹੈਗੇ ਆ ਰੇਹ ਸਪਰੇਅ ਪਾਉਣ ਦੇ। ਸੋ ਜਿਹੜੇ ਬੰਦੇ ਨੇ ਆਪਦੇ ਪਿੰਡ ਦੇ ਵਿੱਚ ਸਬਜ਼ੀ ਸੇਲ ਕਰਨੀ ਆ, ਉਹਨੂੰ ਕੋਸ਼ਿਸ਼ ਇਹੀ ਰੱਖਣੀ ਚਾਹੀਦੀ ਹੈ ਵੀ ਰੇਹ ਸਪਰੇਅ ਘੱਟ ਪਾਵੇ। ਥੋੜ੍ਹਾ ਜਿਹਾ ਟਾਈਮ ਲੈਂਦੀਆਂ ਫਸਲਾਂ, ਪਰ ਤਿਆਰ ਹੋ ਜਾਂਦੀਆਂ। ਆਵੇ ਹੁਣ ਇਹ ਫਲ ਚੱਕਦੀ ਆਉਂਦੀ ਹੈ, ਆਰਗੈਨਿਕ ਆ ਪਰ ਫਲ ਇਹ ਤਕਰੀਬਨ ਤਕਰੀਬਨ ਆਪਣਿਆਂ ਨੇ ਗਰੋਥ ਥੋੜ੍ਹੀ ਜਿਹੀ ਘੱਟ ਕੀਤੀ ਆ, ਜਾਂ ਤਾਂ ਉਹਨਾਂ ਨੇ ਵਾਹਣ ਮੰਨਿਆ, ਰੇਤਲਾ ਸੀਗਾ ਇਹ ਵੀ ਕਹਿ ਸਕਦੇ ਹਾਂ ਆਪਾਂ, ਅਤੇ ਜਾਂ ਇਹ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਖਾਦ ਖੁਰਾਕ ਦੀ ਲੋੜ ਹੁੰਦੀ ਹੈ ਅਤੇ ਉਹ ਆਪਾਂ ਇਹਨਾਂ ਨੂੰ ਪਾਈ ਨਹੀਂ ਹੈਗੀ। ਇੱਥੇ ਆਪਾਂ ਕੁੱਕੜਾਂ ਦੀ ਜਿਹੜੀ ਬਿੱਠ ਵਗੈਰਾ ਰੇਹ ਰੱਪਾ ਹੁੰਦਾ, ਉਹ ਆਪਾਂ ਇਸ ਜਗ੍ਹਾ ਦੇ ਉੱਪਰ ਵਰਤੋਂ ਕਰਦੇ ਹਾਂ, ਜ਼ਿਆਦਾਤਰ ਉਹੀ ਪਾਉਣੇ ਆ, ਕਿਉਂਕਿ ਸਬਜ਼ੀ ਆਪਾਂ ਵੈਸੇ ਤਾਂ ਆਪਾਂ ਸਬਜ਼ੀ ਪਹਿਲੀ ਵਾਰੀ ਲਾਈ ਆ, ਇਦੋਂ ਪਹਿਲਾਂ ਕਦੇ ਨਹੀਂ ਲਾਈ ਸਬਜ਼ੀ ਆਪਾਂ। ਸੋ ਸਬਜ਼ੀ ਚੰਗੀ ਖੇਤੀ ਆ, ਪਰ ਮਿਹਨਤ ਦੀ ਖੇਤੀ ਆ, ਇਹਦੇ ਵਿੱਚ ਰਹਿਣਾ ਪੈਂਦਾ, ਨਹੀਂ ਤਾਂ ਘਾਹ ਕੰਦੂ ਹੋ ਜਾਂਦਾ ਵਿੱਚ ਕਾਫੀ। ਤੁਸੀਂ ਦੇਖ ਰਹੇ ਹੋ ਵੱਟਾਂ ਦੇ ਵਿੱਚ ਘਾਹ ਹੋਇਆ ਪਿਆ, ਕਿਉਂਕਿ ਟਾਈਮ ਨਹੀਂ ਦਿੱਤਾ ਗਿਆ, ਸਮਾਂ ਨਹੀਂ ਦਿੱਤਾ ਗਿਆ, ਉਹਦੇ ਕਾਰਨ ਕਰਕੇ ਵੀ ਆਪਾਂ ਇਹ ਗੱਲ ਕਹਿ ਸਕਦੇ ਹਾਂ। ਚਿੱਬੜਾਂ ਦੀਆਂ ਜਿਹੜੀਆਂ ਵੱਲਾਂ ਤੁਸੀਂ ਦੇਖ ਰਹੇ ਹੋ, ਇਹ ਆਪਣੇ ਕੋਲੇ ਘਰ ਦਾ ਹੀ ਬੀਜ ਸੀਗਾ, ਪੁਰਾਣਾ ਪਿਆ ਸੀਗਾ। ਸੋ ਇਸੇ ਨੂੰ ਆਪਾਂ ਵੱਟਾਂ ਦੇ ਵਿੱਚ ਸਿੱਟਤਾ। ਗਰੋਥ ਇਹਦੀ ਵੀ ਕਾਫੀ ਆ, ਫਲ ਇਹਨੇ ਵੀ ਚੱਕ ਲਿਆ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਫਲ ਚੱਕਿਆ ਹੋਇਆ, ਫੁੱਲ ਬਣਾਉਂਦਾ ਆਉਂਦਾ, ਆਹ ਦੇਖ ਰਹੇ ਹੋ। ਸੋ ਇਹਦੀ ਵੀ ਗਰੋਥ ਕਾਫੀ ਆ। ਆਰਗੈਨਿਕ ਫਸਲ ਕਰਨੀ ਕਾਫੀ ਔਖਾ ਕੰਮ ਆ, ਕਿਉਂਕਿ ਆਪਣੇ ਵਾਹਣ ਜਿਹੜੇ ਖੇਤ ਆ ਇਹ ਗਿੱਜੇ ਪਏ ਆ ਰੇਹਾਂ ਸਪਰੇਆਂ ਦੇ ਉੱਪਰ, ਆਪਣੇ ਸਰੀਰ ਵੀ ਕਿਤੇ ਨਾ ਕਿਤੇ ਰੇਹਾਂ ਸਪਰੇਆਂ ਦੇ ਉੱਪਰ ਗਿੱਜੇ ਪਏ ਆ। ਸੋ ਇਹ ਚੰਗੀ ਚੀਜ਼ ਨਹੀਂ ਹੈਗੀ ਰੇਹ ਸਪਰੇਅ। ਮੇਰੇ ਹਿਸਾਬ ਦੇ ਨਾਲ ਜੇ ਆਪਾਂ ਨੂੰ ਕਿਤੇ ਨਾ ਕਿਤੇ ਆਰਗੈਨਿਕ ਕਣਕ ਕਿਸੇ ਨੂੰ ਮਿਲ ਜੇ ਖਾਣ ਨੂੰ, ਅਤੇ ਉਹ ਰੇਹ ਸਪਰੇਅ ਵਾਲੀ ਉਸਨੇ ਪਹਿਲਾਂ ਖਾਧੀ ਹੋਵੇ, ਤਾਂ ਮੈਨੂੰ ਲੱਗਦਾ ਵੀ ਉਸਦੇ ਉਹ ਆਰਗੈਨਿਕ ਕਣਕ ਪਚਣੀ ਨਹੀਂ, ਉਹ ਬਿਮਾਰ ਹੋ ਜਾਊ, ਉਹ ਤੋਂ ਖਾਧੀ ਪੀਤੀ ਨਹੀਂ ਜਾਣੀ। ਆਰਗੈਨਿਕ ਚੀਜ਼ ਨੂੰ ਖਾਣ ਵਾਲੇ ਸਰੀਰ ਵੀ ਆਪਣੇ ਨਹੀਂ ਰਹਿ ਗਏ ਹੁਣ।
ਖਖੜੀ ਦੀ ਗਰੋਥ ਤੁਸੀਂ ਦੇਖ ਰਹੇ ਹੋ। ਜ਼ਿਆਦਾਤਰ ਬੂਟਿਆਂ ਨੇ, ਵੱਲਾਂ ਨੇ ਫਲ ਚੱਕ ਲਿਆ। 10 ਕੁ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਕੀ ਰਿਜ਼ਲਟ ਆਉਂਦਾ। 10 ਕੁ ਦਿਨਾਂ ਦੇ ਵਿੱਚ ਜਿਹੜਾ ਵੀ ਫਲ ਚੱਕਿਆ ਇਹਨਾਂ ਨੇ ਜਾਂ ਵੱਲਾਂ ਨੇ, ਕੁਛ ਵੀ ਕਹਿ ਸਕਦੇ ਹਾਂ ਆਪਾਂ, ਇਹ ਰਿਜ਼ਲਟ ਆਪਣੇ ਸਾਹਮਣੇ ਦੇਣਗੀਆਂ। Weight ਕੀ ਆਉਂਦਾ, ਕਿੰਨਾ ਝਾੜ ਰਹਿੰਦਾ, ਸਾਰਾ ਕੁਛ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਰਿਹਾ ਕਰਾਂਗੇ। ਤੁਸੀਂ ਚੈਨਲ ਨਾਲ ਸਾਰੇ ਜਣੇ ਬਣੇ ਰਹੋ। ਚੈਨਲ ਨੂੰ ਜਿਹੜੇ ਜਿਹੜੇ ਬੰਦੇ ਵੀ ਦੇਖਦੇ ਆ, ਜ਼ਿਆਦਾਤਰ ਬੰਦੇ ਵੀਡੀਓ ਦੇਖਦੇ ਆ ਕਿਉਂਕਿ ਮੇਰੇ ਕੋਲ ਸ਼ੋਅ ਹੁੰਦਾ ਰਹਿੰਦਾ, ਉਹ ਵੀਡੀਓ ਦੇਖ ਲੈਂਦੇ, ਉਸ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਤਾਂ ਜੋ ਹੋਰ ਚੰਗੀਆਂ ਵੀਡੀਓ ਤੁਹਾਡੇ ਸਾਰਿਆਂ ਕੋਲੇ ਆਉਣ, ਤੁਸੀਂ ਚੈਨਲ ਨੂੰ ਵੀ ਸਾਰੇ ਜਣੇ ਸਪੋਰਟ ਕਰੋ। ਜੇ ਚੈਨਲ ਦੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ, ਆਪਣਾ ਕੰਮ ਚੰਗਾ ਲੱਗਦਾ, ਕੁੱਕੜਾਂ ਦੀ ਗਰੋਥ ਵਧੀਆ ਲੱਗਦੀ ਹੈ, ਸੋ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰਿਆ ਕਰੋ ਜਿਹੜੇ ਜਿਹੜੇ ਵੀ ਵੇਂਹਦੇ ਆ। ਬਾਕੀ ਆਪਾਂ ਗੱਲ ਕਰ ਲੈਂਦੇ ਆ, ਹਰੇਕ ਜਿੰਨੇ ਬੂਟੇ ਆਪਾਂ ਦੇਖ ਰਹੇ ਹਾਂ ਸਾਰੇ ਬੂਟਿਆਂ ਨੇ ਫਲ ਚੱਕਿਆ ਹੋਇਆ। 10 ਕੁ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਆਉਣ ਲੱਗ ਪੈਣਾ। ਉਧਰ ਆਪਣਾ ਬਾਜਰਾ ਵੀ ਤਿਆਰ ਆ, ਛੋਟਾ। ਆਪਣੇ ਕੋਲੇ ਪਸ਼ੂ ਵਗੈਰਾ ਤਾਂ ਨਹੀਂ ਹੈਗੇ ਐਟ ਟਾਈਮ, ਪਰ ਆਪਾਂ ਕੁੱਕੜਾਂ ਨੂੰ ਇਸ ਦੀ ਵਰਤੋਂ ਕਰ ਰਹੇ ਹਾਂ। ਕੁੱਕੜਾਂ ਦੀ ਫੀਡ ਦੀ ਕਾਫੀ ਬਚਤ ਹੋ ਰਹੀ ਹੈ ਜਦੋਂ ਆਪਾਂ ਕੁੱਕੜਾਂ ਨੂੰ ਪਾਉਣੇ ਹਾਂ। ਮੰਨ ਲਓ ਜੇ ਆਪਾਂ 5-7 ਕਿਲੋ ਬਾਜਰਾ ਵੀ ਕੁੱਕੜਾਂ ਨੂੰ ਪਾ ਦਿੱਤਾ ਤੇ ਆਪਣੀ 2-3 ਕਿਲੋ ਫੀਡ ਦੀ ਬਚਤ ਹੋ ਜਾਣੀ ਹੈ। ਮਤਲਬ 70-80 ਰੁਪਈਆਂ ਦਾ ਫਾਇਦਾ ਤਾਂ ਹੋ ਹੀ ਜਾਣਾ, ਬਾਹਲਾ ਨਹੀਂ ਤਾਂ। ਤੇ ਦਿਨ ਦੇ ਵਿੱਚ 70-80 ਰੁਪਈਆਂ ਦਾ ਫਾਇਦਾ ਹੋਈ ਜਾਵੇ ਤੇ ਮੇਰੇ ਹਿਸਾਬ ਦੇ ਨਾਲ ਕਾਫੀ ਬੈਨੀਫਿਟ ਵਾਲਾ ਕੰਮ ਹੋ ਜਾਂਦਾ। ਇਹ ਵੀ ਆਪਾਂ ਟਿੱਬੇ ਦੇ ਉੱਤੇ ਬੀਜਿਆ ਹੋਇਆ ਬਾਜਰਾ ਵੀ, ਕਿੱਡਾ ਸੋਹਣੀ ਗਰੋਥ ਹੈ। ਇਹ ਵੀ ਆਰਗੈਨਿਕ ਆ, ਇਸ ਨੂੰ ਤੁਸੀਂ ਚੈੱਕ ਕਰਵਾ ਕੇ ਵੀ ਦੇਖ ਸਕਦੇ ਹੋ। ਇਸ ਦੇ ਵਿੱਚ ਕੋਈ ਰੇਹ ਸਪਰੇਅ ਨਹੀਂ ਪਾਈ ਹੈਗੀ, ਸਿਰਫ ਰੂੜੀ ਪਾਈ ਹੈਗੀ ਆਪਾਂ, ਕੋਈ ਰੇਹ ਸਪਰੇਅ ਤੋਂ ਬਿਨਾਂ। ਇਹ ਰੇਹ ਸਪਰੇਅ ਕਿਉਂਕਿ ਮਾੜੀ ਚੀਜ਼ ਹੈ, ਕਿਤੇ ਨਾ ਕਿਤੇ ਨੁਕਸਾਨ ਵੀ ਕਰਦੀ ਹੈ। ਹੌਲੀ ਹੌਲੀ ਕੋਸ਼ਿਸ਼ ਹੈਗੀ ਆ ਵੀ ਆਪਦੇ ਜੋਗੀ, ਘਰ ਜੋਗੀ ਸਬਜ਼ੀ, ਕਣਕ, ਰੇਹ, ਕੁਛ ਵੀ, ਪੱਠਾ, ਪਸ਼ੂ ਦਾ ਦੁੱਧ, ਕੋਸ਼ਿਸ਼ ਹੈਗੀ ਆ ਵੀ ਆਪਾਂ ਆਪਦੇ ਘਰ ਦਾ ਤਿਆਰ ਕਰਕੇ ਆਪ ਖਾਈਏ ਪੀਏ, ਤੇ ਲੋਕਾਂ ਨੂੰ ਵੀ ਕੋਸ਼ਿਸ਼ ਹੈਗੀ ਆ ਵੀ ਇਹੋ ਜਿਹਾ ਕੁਛ ਹੀ ਚੰਗਾ ਖਵਾਉਣ ਦੀ ਕੋਸ਼ਿਸ਼ ਕਰੀਏ। ਸੋ ਤੁਸੀਂ ਦੇਖ ਰਹੇ ਹੋ, ਅੱਜ ਆਪਣਾ ਲਾਈਵ ਹੋਣ ਦਾ ਮੇਨ ਇਹੀ ਸੀਗਾ ਵੀ ਆਪਣੀਆਂ ਵੱਲਾਂ 50-55 ਦਿਨਾਂ ਦੀਆਂ ਹੋ ਗਈਆਂ, 50 ਕੁ ਦਿਨਾਂ ਦੀਆਂ ਹੋ ਗਈਆਂ। ਆਰਗੈਨਿਕ ਤਰੀਕੇ ਨਾਲ ਆਪਾਂ ਇਹਨਾਂ ਨੂੰ ਜਿਹੜਾ ਇਹਨਾਂ ਦੀ ਕੇਅਰ ਕਰ ਰਹੇ ਸੀ, ਸੋ ਆਪਾਂ ਨੂੰ ਫਲ ਮਿਲਣ ਲੱਗਿਆ। ਕਾਫੀ ਵਧੀਆ ਗਰੋਥ ਆ ਇਹਨਾਂ ਦੀ। ਨਹੀਂ ਤਾਂ ਜਿਹੜੇ ਬੰਦੇ ਸਬਜ਼ੀ ਬੀਜਦੇ ਆ ਉਹਨਾਂ ਨੂੰ ਪਤਾ ਸਾਰਿਆਂ ਨੂੰ ਤਕਰੀਬਨ ਤਕਰੀਬਨ ਵੀ ਜਿਹੜੀ ਖਖੜੀ ਆ ਉਹ 45 ਕੁ ਦਿਨਾਂ ਦੇ ਵਿੱਚ ਤਿਆਰ ਹੋ ਕੇ ਫਲ ਦੇਣ ਲੱਗ ਪੈਂਦੀ ਹੈ। ਆਪਣੀ ਜਿਹੜੀ ਖਖੜੀ ਹੈ ਬਸ 10 ਕੁ ਦਿਨਾਂ ਦੇ ਫਰਕ ਤੇ ਚੱਲ ਰਹੀ ਹੈ। 10 ਕੁ ਦਿਨਾਂ ਦੇ ਫਰਕ ਨਾਲ ਇਹ ਆਪਾਂ ਨੂੰ ਫਲ ਦੇਣਾ ਸ਼ੁਰੂ ਕਰ ਦੇਣਾ ਇਹਨੇ।
ਆ ਜਿਹੜੀਆਂ ਬਿੱਠਾਂ ਇੱਥੇ, ਬਿੱਠ ਕੁੱਕੜਾਂ ਦੀ ਜਿਹੜੀ ਹੈਗੀ ਆ ਆਪਣੇ ਘਰੇ ਪਈ ਆ, ਜਿਹੜੇ ਕੁੱਕੜ ਹੈਗੇ ਆ, ਜਦੋਂ ਆਪਾਂ ਸਾਫ਼ ਸਫਾਈ ਕਰਦੇ ਹਾਂ ਤੇ ਬਿੱਠਾਂ ਸਾਰੀਆਂ ਇੱਥੇ ਲਿਆ ਕੇ ਰੱਖ ਲੈਂਦੇ ਹਾਂ। ਇਹ ਬਿੱਠਾਂ ਆਪਾਂ ਇਸੇ 2-3 ਕਨਾਲ ਜਗ੍ਹਾ ਦੇ ਵਿੱਚ ਪਾ ਦੇਣੀਆਂ, ਤਾਂ ਜੋ ਆਪਾਂ ਨੂੰ ਰੇਹ ਸਪਰੇਅ ਪਾਉਣ ਦੀ ਲੋੜ ਨਾ ਪਵੇ। ਕੋਸ਼ਿਸ਼ ਇਹੀ ਹੁੰਦੀ ਆ ਵੀ ਲੱਸੀ ਵਗੈਰਾ ਪਾ ਕੇ ਇਹਨਾਂ 'ਤੇ ਜੇ ਕੋਈ ਬਿਮਾਰੀ ਵਗੈਰਾ ਆਉਂਦੀ ਆ ਤਾਂ ਲੱਸੀ ਦਾ ਵਰਤੋਂ ਕਰਕੇ, ਪੁਰਾਣੀ ਲੱਸੀ ਦੀ, ਤੇ ਕੋਸ਼ਿਸ਼ ਹੁੰਦੀ ਹੈ। ਇੱਕ ਲੱਸੀ ਵੀ ਇੱਕ ਜ਼ਹਿਰ ਦਾ ਕੰਮ ਹੀ, ਜ਼ਹਿਰ ਹੀ ਬਣ ਜਾਂਦਾ ਜਦੋਂ ਆਪਾਂ ਉਹਨੂੰ 20-25 ਦਿਨ ਪੁਰਾਣੀ ਰੱਖ ਕੇ ਉਸ ਦੀ ਵਰਤੋਂ ਕਰਦੇ ਹਾਂ। ਜ਼ਹਿਰ ਦਾ ਕੰਮ ਹੀ ਕਰਦੀ ਹੈ ਜਦੋਂ 20-25 ਦਿਨ ਪੁਰਾਣੀ ਲੱਸੀ ਨੂੰ ਆਪਾਂ ਵਰਤਦੇ ਹਾਂ, ਪਰ ਉਸ ਦਾ ਕੋਈ ਨੁਕਸਾਨ ਨਹੀਂ ਹੁੰਦਾ, ਨਾ ਫਸਲ 'ਤੇ ਨਾ ਬੰਦੇ ਦੇ ਸਰੀਰ 'ਤੇ। ਸੋ ਕੋਸ਼ਿਸ਼ ਆਪਾਂ ਇਹ ਕਰੀਏ, ਜੇਕਰ ਆਪਣੇ ਕੋਲ ਸਿਹਤ ਆਪਣੀ ਚੰਗੀ ਹੈ ਤਾਂ ਆਪਣੇ ਕੋਲ ਸਰੀਰ ਵੀ ਚੰਗਾ। ਚੰਗਾ ਖਾਓ, ਘੱਟ ਖਾਓ, ਮਹਿੰਗਾ ਖਾਓ, ਘੱਟ ਖਾਓ। ਮੇਰੇ ਹਿਸਾਬ ਦੇ ਨਾਲ ਕਿਤੇ ਨਾ ਕਿਤੇ ਇਹ ਜਿਹੜੀ ਹੈਗੀ ਆ ਸਹੀ ਗੱਲ ਕਿਸੇ ਸਿਆਣੇ ਨੇ ਆਖੀ ਹੈ ਵੀ ਚੰਗਾ ਖਾ ਲਓ, ਘੱਟ ਖਾ ਲਓ। ਇੱਕ ਪਾਸੇ 5 ਰੁਪਈਆਂ ਦੇ ਬਦਾਮ ਲੈਣੇ ਹੋਣ ਤਾਂ ਮੇਰੇ ਹਿਸਾਬ ਨਾਲ ਦੋ ਹੀ ਆਉਂਦੇ ਆ, ਤੇ 5 ਰੁਪਈਆਂ ਦਾ ਜੇ ਫੁੱਲਿਆਂ ਦਾ ਪੈਕਟ ਲੈਣਾ ਹੋਵੇ ਤੇ ਫੁੱਲੇ ਉਹ 'ਚ ਲਿਫਾਫਾ ਭਰ ਕੇ ਦੇ ਦਿੰਦੇ ਆਪਾਂ ਨੂੰ। ਕਿਤੇ ਨਾ ਕਿਤੇ ਆਪਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਵੀ ਆਪਾਂ ਨੂੰ ਕਿਹੜੀ ਚੀਜ਼ ਖਾਣੀ ਚਾਹੀਦੀ ਹੈ। 5 ਰੁਪਈਆਂ ਦਾ ਭਰਿਆ ਹੋਇਆ ਪੈਕਟ ਖਾਣਾ ਚਾਹੀਦਾ ਕਿ ਆਪਾਂ ਨੂੰ 5 ਰੁਪਈਆਂ ਦੇ। ਸੋ ਇਹ ਆਪਣੀਆਂ ਸੋਚਣਾ ਸ਼ਕਤੀਆਂ, ਕੀ ਆਪਾਂ ਖਾਣਾ, ਕੀ ਆਪਾਂ ਆਪਦੇ ਜਾਨਵਰ ਨੂੰ ਖਵਾਉਣਾ ਤੇ ਕੀ ਉਸਨੇ ਉਸ ਤੋਂ ਬਾਅਦ ਆਪਾਂ ਨੂੰ ਦੇਣਾ। ਠੀਕ ਆ, ਕਈ ਡੇਅਰੀਆਂ ਵਾਲੇ ਵੀਰ ਜਾਂ ਡੇਅਰੀਆਂ ਵਾਲੇ ਕੱਢੀ ਜਾਂਦੇ ਆ 50-50 ਲੀਟਰ, 60-60 ਲੀਟਰ ਵੀ ਇੱਕ ਗਾਂ ਦੇ ਥੱਲੋਂ ਦੁੱਧ, ਪਰ ਉਹ ਕਿਵੇਂ ਨਿਕਲ ਰਿਹਾ ਉਹ ਆਪਾਂ ਨੂੰ ਸਾਰਿਆਂ ਨੂੰ ਭਲੀ ਭਾਂਤੀ ਪਤਾ। ਸੋ ਚੈਨਲ ਨੂੰ ਬਈ ਸਾਰੇ ਜਣੇ ਹੌਲੀ ਹੌਲੀ ਸਪੋਰਟ ਕਰੋ, ਤਾਂ ਜੋ ਤੁਹਾਡੇ ਕੋਲੇ ਆਪਾਂ ਵਧੀਆ ਕੰਟੈਂਟ ਸਾਰਿਆਂ ਕੋਲੇ ਲੈ ਕੇ ਆਈਏ, ਚੰਗੀ ਚੀਜ਼ ਤੁਹਾਡੇ ਸਾਰਿਆਂ ਦੇ ਸਾਹਮਣੇ ਪੇਸ਼ ਕਰੀਏ। ਜਦੋਂ ਤੁਸੀਂ ਚੈਨਲ ਦੇ ਨਾਲ ਸਾਰੇ ਜਣੇ ਜੁੜਦੇ ਹੋ ਤੇ ਹੌਸਲਾ ਵੱਧਦਾ, ਕੋਸ਼ਿਸ਼ ਬਣਦੀ ਹੈ ਮਨ ਮੰਨਦਾ ਵੀ ਚੰਗੀਆਂ ਚੀਜ਼ਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਆਈਏ ਆਪਾਂ। ਸੋ ਲਾਈਵ ਦੇ ਵਿੱਚ ਜਿਹੜੇ ਜਿਹੜੇ ਵੀ ਬਣੇ ਆ ਸਾਰਿਆਂ ਦਾ ਧੰਨਵਾਦ ਜੀ। ਆਪਾਂ 5 ਮਿੰਟ ਤੱਕ ਲਾਈਵ ਸਮਾਪਤ ਕਰ ਦੇਣਾ। ਅੱਜ ਲਾਈਵ ਦੇ ਵਿੱਚ ਮੇਨ ਮਕਸਦ ਇਹੀ ਸੀ ਵੀ ਬਾਜਰਾ ਦਿਖਾਉਣਾ ਤੁਹਾਨੂੰ ਆਰਗੈਨਿਕ ਕਿਸ ਤਰੀਕੇ ਦਾ, ਕਿੰਨਾ ਸੋਹਣਾ, ਕਿੰਨੀ ਕੁ ਇਹਦੀ ਗਰੋਥ ਆ। ਜੇ ਆਪਾਂ ਰੂੜੀ ਵਗੈਰਾ ਦਾ ਇਸਤੇਮਾਲ ਕਰਦੇ ਹਾਂ ਤੇ ਕਿਤੇ ਨਾ ਕਿਤੇ ਉਹ ਚੀਜ਼ ਦਾ ਫਾਇਦਾ ਤਾਂ ਹੁੰਦਾ ਹੀ ਆ। ਰੂੜੀ ਪਾਉਣੀ ਚਾਹੀਦੀ ਆ ਵਾਹਣ ਦੇ ਵਿੱਚ ਜਿੰਨੀ ਪੈ ਜੇ। ਜਿੱਥੇ ਆਪਾਂ ਆਪਦੇ ਖਾਣ ਲਈ ਫਸਲਾਂ ਵਗੈਰਾ ਬੀਜਦੇ ਹਾਂ, ਜਿਵੇਂ ਪੱਠੇ ਪਾਉਣੇ ਤਾਂ ਆਪਾਂ ਪਸ਼ੂਆਂ ਨੂੰ ਹੀ ਆ, ਪਰ ਕਿਤੇ ਨਾ ਕਿਤੇ ਆਪ ਖਾਂਦੇ ਹਾਂ, ਆਪ ਹੀ ਖਾਂਦੇ ਹਾਂ ਉਹਨਾਂ ਨੂੰ। ਜੇ ਮੰਨ ਲਓ ਇੱਕ ਪਸ਼ੂ 10 ਕਿੱਲੋ ਦੁੱਧ ਵੀ ਦਿੰਦਾ, ਕਿਸੇ ਦੇ ਘਰੇ ਦੋ ਰੱਖੇ ਵੇ ਆ ਤੇ ਦੋਵਾਂ ਦੇ ਵਿੱਚੋਂ ਆਪਾਂ 5 ਕਿੱਲੋ ਤਾਂ ਦੁੱਧ ਰੱਖਦੇ ਹੀ ਆ ਘਰੇ। ਸੋ ਸਾਰਾ ਵੇਚਦੇ ਨਹੀਂ, ਆਪ ਵੀ ਰੱਖਦੇ ਆ। ਸੋ ਚੰਗਾ ਖਾਓ, ਆਰਗੈਨਿਕ ਬਾਜਰਾ, ਆਰਗੈਨਿਕ ਸਬਜ਼ੀ, ਤੇ ਕੋਸ਼ਿਸ਼ ਇਹ ਹੈਗੀ ਆ ਵੀ ਆਰਗੈਨਿਕ ਸਬਜ਼ੀ ਪਿੰਡ ਨੂੰ ਵੇਚੀ ਜਾਵੇ। ਕੋਸ਼ਿਸ਼ ਇਹ ਵੀ ਹੈਗੀ ਆ ਆਪਣੀ ਕਿਤੇ ਨਾ ਕਿਤੇ ਵੀ ਆਰਗੈਨਿਕ ਸਬਜ਼ੀ ਨੂੰ ਰੇਹ ਸਪਰੇਆਂ ਵਾਲੀ ਸਬਜ਼ੀ ਦੇ ਬਰਾਬਰ ਦਾ ਰੇਟ ਲੈ ਕੇ ਹੀ ਵੇਚੀ ਜਾਵੇ। ਜੇ ਖੱਖੜੀ 30-35 ਰੁਪਏ ਕਿਲੋ ਵਿਕ ਰਹੀ ਆ ਅੱਜ ਦੇ ਸਮੇਂ ਮਾਰਕੀਟ ਦੇ ਵਿੱਚ, ਤੇ ਕੋਸ਼ਿਸ਼ ਆਪਣੀ ਇਹ ਨਹੀਂ ਹੈਗੀ ਵੀ ਆਪਾਂ 60 ਰੁਪਏ ਵੇਚਣੀ ਆ ਵੀ ਆਪਣੀ ਆਰਗੈਨਿਕ ਆ। ਆਪਾਂ ਇਹ ਸੋਚ ਕੇ ਚੱਲਣਾ ਵੀ ਆਪਾਂ 30 ਕੁ ਰੁਪਏ ਕਿਲੋ ਦੇ ਵਿੱਚ ਹੀ ਸੇਲ ਕਰਨੀ ਆ। ਖੇਤਾਂ ਦੇ ਵਿੱਚ ਦਰਖਤ ਲਾਉਣੇ ਚਾਹੀਦੇ ਆ। ਆਪਣੇ ਆ ਹੁਣ ਤਕਰੀਬਨ ਤਕਰੀਬਨ 3 ਕਨਾਲਾਂ ਜਗ੍ਹਾ, ਇਹਦੇ ਵਿੱਚ ਆਪਾਂ ਡੇਕਾਂ ਲਾਈਆਂ ਹੋਈਆਂ। ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨੀ ਬਣਦੀ ਹੈ ਗੱਲ, ਦਰਖਤ ਲਾਉਣੇ ਚਾਹੀਦੇ ਆਪਾਂ ਨੂੰ। ਇਹਦੇ ਵਿੱਚ ਆਪਾਂ 100 ਕੁ ਦਰਖਤ ਲਾਇਆ ਸੀਗਾ। 100 ਦੇ ਵਿੱਚੋਂ ਬਸ 7 ਕੁ ਦਰਖਤ ਕਾਮਯਾਬ ਹੋਏ ਆ। 7 ਕਹਿ ਲਈਏ, 10 ਕਹਿ ਲਈਏ, ਕਿਉਂਕਿ ਇੱਥੇ ਰੇਤਾ ਬਹੁਤ ਆ। ਰੇਤੇ ਕਾਰਨ ਪਾਣੀ ਦੀ ਬਹੁਤ ਜ਼ਿਆਦਾ ਇੱਥੇ ਲੋੜ ਰਹਿੰਦੀ ਹੈ। ਕਈ ਵਾਰਾਂ ਪਾਣੀ ਨਹੀਂ ਲੱਗਦਾ, ਆਪਾਂ ਕਿਸੇ ਕੰਮਕਾਰ 'ਚ ਬਿਜੀ ਹੁੰਦੇ, ਉਹਦੇ ਚੱਕਰ 'ਚ ਕਾਫੀ ਦਰਖਤ ਸੜ ਗਏ। ਪਰ 100 ਦੇ ਵਿੱਚੋਂ ਇੱਕ ਜਾਮਣ ਦਾ 7-8 ਡੇਕਾਂ ਜਿਹੜੀਆਂ ਕਾਮਯਾਬ ਹੋ ਗਈਆਂ। ਸੋ ਇਹ ਛਾਂ ਦਾ ਇੱਥੇ ਵਧੀਆ ਸਹਾਰਾ ਬਣ ਗਈਆਂ। ਹਰੇਕ ਬੰਦੇ ਨੂੰ ਜਿਹਦੇ ਕੋਲੇ 5-7 ਕਿੱਲੇ, 10 ਕਿੱਲੇ ਜ਼ਮੀਨ ਹੈਗੀ ਆ, ਕੋਈ 2-4 ਮਰਲੇ ਦਰਖਤ ਜ਼ਰੂਰ ਲਾਉਣੇ ਚਾਹੀਦੇ ਆ। ਆਪਾਂ ਆਪਦੇ ਖੇਤ ਦੇ ਵਿੱਚ ਲਾਉਣੇ ਆ, ਆਪਣਾ ਹੀ ਫਾਇਦਾ। ਕਿਸੇ ਜਨਮ ਦਿਨ 'ਤੇ ਲਾ ਦਿਆ ਕਰੋ। ਜੇ ਜਨਮ ਦਿਨ 'ਤੇ ਨਹੀਂ ਲਾ ਸਕਦੇ, ਕਿਸੇ 'ਤੇ ਇੰਨਾ ਸਮਾਂ ਹੈ ਨਹੀਂ, ਕੇਕ ਕੂਕ ਕੱਟਣ 'ਚ ਜ਼ਿਆਦਾ ਬਿਜੀ ਆ, ਤੇ ਕਿਸੇ ਮਰਨ ਦਿਨ 'ਤੇ ਲਾ ਦਿਆ ਕਰੋ। ਘਰੇ ਕੋਈ ਗੁਜ਼ਰ ਜਾਂਦਾ ਵੱਡਾ ਬਜ਼ੁਰਗ ਜਾਂ ਕੋਈ ਹੋਰ ਗੱਲਬਾਤ ਬਣਦੀ ਆ, ਕੋਸ਼ਿਸ਼ ਕਰੋ ਉਹਦੇ ਨਾਂ 'ਤੇ ਲਾ ਕੇ ਉਹਨੂੰ ਸੰਭਾਲ ਲਿਆ ਕਰੋ। ਇਹ ਵੀ ਇੱਕ ਚੰਗੀ ਗੱਲ ਹੈ, ਵਧੀਆ ਚੀਜ਼ ਹੈ। ਸੋ ਬਹਾਨੇ ਨਾਲ ਹੀ ਕੋਈ ਕੰਮ ਸ਼ੁਰੂ ਹੁੰਦਾ, ਬਹਾਨੇ ਨਾਲ ਹੀ ਆਪਾਂ ਕੋਈ ਕੰਮ ਕਰ ਸਕਦੇ ਹਾਂ, ਜਾਂ ਤਾਨਿਆਂ ਨਾਲ ਕਰ ਸਕਦੇ ਹਾਂ ਜਾਂ ਬਹਾਨਿਆਂ ਨਾਲ ਕਰ ਸਕਦੇ ਹਾਂ। ਸੋਚਣ ਨਾਲ ਨਹੀਂ ਹੋਣਾ, ਬਹਾਨਿਆਂ ਤਾਨਿਆਂ ਨਾਲ ਹੀ ਹੋਣਾ। ਜੇ ਆਪਾਂ ਬਹਾਨੇ ਲਾਵਾਂਗੇ, ਤਾਨੇ ਲਾਵਾਂਗੇ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਕੰਮ ਸਿਰੇ ਚੜ੍ਹ ਜਾਂਦਾ। ਜੇ ਪੈ ਕੇ ਅੰਦਰ ਜੋੜ ਘਟਾਓ ਕਰੀ ਜਾਵਾਂਗੇ ਤੇ ਉਹ ਨਹੀਂ ਗੱਲ ਬਣਨੀ। ਸੋ ਆਰਗੈਨਿਕ ਬਾਜਰਾ, ਆਰਗੈਨਿਕ ਹੀ ਕਵਾਂਗੇ ਆਪਾਂ ਇਹਨੂੰ, ਕਿਉਂਕਿ ਰੇਹ ਸਪਰੇ ਨਹੀਂ ਪਾਈ ਇਹਨੂੰ। ਬਹੁਤ ਉੱਠ ਰਿਹਾ ਗਾ, 3 ਸਾਲ ਪੁਰਾਣਾ ਇਹ, ਕਦੇ ਟਰੈਕਟਰ ਨਹੀਂ ਆਇਆ ਇੱਥੇ, 3-4 ਸਾਲ ਹੋ ਗਏ, ਕੋਈ ਹੋਰ ਬੀਜ ਬੀਜਣ ਦੀ ਲੋੜ ਨਹੀਂ ਪਈ। 8-9 ਮਹੀਨੇ ਆਪਾਂ ਨੂੰ ਇਹ ਫਸਲ ਜਿਹੜੀ ਹੈਗਾ ਦੇ ਦਿੰਦਾ। ਤੇ ਇਧਰ ਆਰਗੈਨਿਕ ਸਬਜ਼ੀਆਂ। ਸੋ ਦੋਵੇਂ ਚੀਜ਼ਾਂ ਤੁਹਾਨੂੰ ਮੈਂ ਅੱਜ ਦੇ ਲਾਈਵ ਦੇ ਵਿੱਚ ਦਿਖਾਈਆਂ। ਲਾਈਵ ਆਪਾਂ ਉਦੋਂ ਹੀ ਆਉਣਾ ਜਦੋਂ ਕੋਈ ਚੱਜ ਦੀ ਚੀਜ਼ ਦਿਖਾਉਣੀ ਹੁੰਦੀ ਹੈ।
ਕੋਸ਼ਿਸ਼ ਇਹੀ ਹੁੰਦੀ, ਨਹੀਂ ਤਾਂ ਉਹ ਲਾਈਵ ਨੂੰ ਆਪਾਂ, ਇਹ ਲਾਈਵ ਅਪਡੇਟ ਵੀ ਹੋਊਗਾ, ਤੁਸੀਂ ਬਾਅਦ ਦੇ ਵਿੱਚ ਵੀ ਦੇਖ ਸਕਦੇ ਹੋ। ਇਹ ਲਾਈਵ ਨੂੰ ਆਪਾਂ YouTube ਤੇ ਅਪਲੋਡ ਕਰ ਦਿਆਂਗੇ ਦੁਬਾਰਾ, ਜਦੋਂ ਐਂਡ ਕਰਾਂਗੇ ਉਸ ਤੋਂ ਬਾਅਦ ਤੁਸੀਂ ਸਾਰੇ ਇਸ ਨੂੰ ਦੇਖ ਸਕਦੇ ਹੋ। ਇੱਥੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣੀ ਆ, ਤੁਸੀਂ ਜੇ ਲਾਈਵ ਦੇ ਵਿੱਚ ਇੱਥੇ ਗਟਾਰਾਂ ਬਹੁਤ ਰਹਿੰਦੀਆਂ, ਮਤਲਬ ਪੰਛੀ ਬਹੁਤ ਰਹਿੰਦੇ ਆ, ਆਸੇ-ਪਾਸੇ ਮੋਟਰਾਂ ਬੰਦ ਰਹਿੰਦੀਆਂ ਇਸ ਤਿੰਨ ਕੁ ਮਹੀਨਿਆਂ ਦੇ ਰਾਉਂਡ, ਉਸ ਦੇ ਕਾਰਨ ਪਾਣੀ ਦੀ ਕਾਫੀ ਜ਼ਿਆਦਾ ਕਿੱਲਤ ਹੁੰਦੀ ਹੈ। ਤੇ ਆਪਣੇ ਇੱਥੇ ਪੱਠੇ ਹੁੰਦੇ ਆ, ਤਾਂ ਜੋ ਪੱਠਿਆਂ ਦੇ ਸਹਾਰੇ ਨਾਲ ਤੀਜੇ ਚੌਥੇ ਦਿਨ ਪਾਣੀ ਲੱਗਦਾ ਰਹਿੰਦਾ ਸੋਲਰ ਦਾ। ਉਸ ਕਰਕੇ ਫਿਰ ਇੱਥੇ ਪੱਠੇ ਹੋਣ ਦੇ ਕਾਰਨ 'ਚ ਕਾਫੀ ਗਟਾਰਾਂ, ਕਾਫੀ ਪੰਛੀ, ਤੋਤੇ, ਗਟਾਰਾਂ, ਉੱਲੂ, ਇਹੋ ਜਿਹੇ ਜਾਨਵਰ ਆਪਣੇ ਇੱਥੇ ਰਹਿੰਦੇ ਆ। ਤੁਹਾਨੂੰ ਮੈਂ ਉਹਨਾਂ ਦੇ ਆਲ੍ਹਣੇ ਵਿਖਾਉਣਾ ਕਿੱਥੇ ਉਹਨਾਂ ਨੇ ਕਿਵੇਂ ਬਣਾਏ ਆ। ਆਹ ਸਾਹਮਣੇ ਟਿੱਬੇ ਦੇ ਵਿੱਚ ਤੁਸੀਂ ਮੋਰੀਆਂ ਦੇਖ ਰਹੇ ਹੋ, ਕਿੰਨੀਆਂ ਮੋਰੀਆਂ ਇਹਦੇ ਵਿੱਚ। ਇਹ ਮੋਰੀਆਂ ਨਹੀਂ ਹੈਗੀਆਂ, ਇਹ ਇਹਨਾਂ ਜਾਨਵਰਾਂ ਦੇ ਘਰ ਆ। ਤੁਸੀਂ ਸਾਹਮਣੇ ਜਾਨਵਰ ਵੀ ਉੱਡੀ ਜਾਂਦੇ ਦੇਖ ਰਹੇ ਹੋ, ਕਿੰਨੇ ਜਾਨਵਰ ਇੱਥੇ ਰਹਿੰਦੇ ਆ, ਕਿੰਨੇ ਜਾਨਵਰਾਂ ਦਾ ਇਹ ਰੇਤੇ ਦਾ ਟਿੱਬਾ ਜਿਹੜਾ ਹੈਗਾ ਘਰ ਬਣਿਆ ਹੋਇਆ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਕਿੰਨੇ ਜਾਨਵਰ, ਕਿੰਨੇ ਸੱਪ, ਕਿੰਨੇ ਤੋਤੇ, ਕਿੰਨੀਆਂ ਗਟਾਰਾਂ ਇੱਥੇ ਰਹਿੰਦੀਆਂ। ਆਪਣੇ ਇੱਥੇ ਖਾਡਾ ਵੀ ਬਣਿਆ ਤੇ ਇੱਥੋਂ ਪਾਣੀ ਵਗੈਰਾ ਇਹ ਜਿਹੜੇ ਜਾਨਵਰ ਆ ਪੀ ਲੈਂਦੇ ਆ, ਸਹਾਰਾ ਬਣਿਆ ਹੋਇਆ। ਸਾਨੂੰ ਵੀ ਜਦੋਂ ਸੁਬਾਹ ਆਉਣੇ ਆ ਤੇ ਬੜਾ ਸੋਹਣੀ ਆਵਾਜ਼ ਜਿਹੀ ਆਉਂਦੀ ਹੈ, ਸਕੂਨ ਮਿਲਦਾ, ਚੀਂ ਚੀਂ ਚਾਂ ਚਾਂ ਸੋਹਣੀਆਂ ਆਵਾਜ਼ਾਂ ਸੁਣਦੀਆਂ। ਨਹੀਂ ਤਾਂ ਦਿਨ ਰਾਤ ਟਰੈਕਟਰਾਂ ਦੀਆਂ ਆਵਾਜ਼ਾਂ, ਟਾਂ ਟਾਂ, ਟੀਂ ਟੀਂ, ਪੀਂ ਪੀਂ, ਇਹੋ ਜਿਹੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਆਪਾਂ ਨੂੰ। ਸੋ ਕਿਤੇ ਨਾ ਕਿਤੇ ਕੁਛ ਚੰਗੀ ਵਾਈਬ ਰੱਖਾਂਗੇ ਤਾਂ ਚੰਗਾ ਸੋਚਾਂਗੇ, ਚੰਗਾ ਲਿਖਾਂਗੇ, ਚੰਗਾ ਪੜ੍ਹਾਂਗੇ, ਚੰਗਾ ਖਾਵਾਂਗੇ ਤਾਂ ਸਭ ਕੁਛ ਹੀ ਚੰਗਾ ਹੋਊਗਾ। ਸੋ ਲਾਈਵ ਦੇ ਵਿੱਚ ਵੀ ਵਾਧਾ ਹੋ ਰਿਹਾ ਹੈਗਾ, ਬੰਦੇ ਵਾਧੂ ਜੁੜ ਰਹੇ ਆ। ਕੋਸ਼ਿਸ਼ ਕਦੇ ਚਾਰ, ਕਦੇ ਪੰਜ, ਪਹਿਲਾਂ ਇੱਕ ਦੋ ਹੀ ਹੁੰਦੇ ਸੀ, ਹੁਣ 10-10 ਵੀ ਹੋ ਜਾਂਦੇ ਆ। ਸੋ ਚੈਨਲ ਨੂੰ ਜੇ ਆਪਾਂ ਇਸ ਚੈਨਲ ਨੂੰ ਵਧੀਆ ਸਪੋਰਟ ਕਰਾਂਗੇ ਤੇ ਕੋਸ਼ਿਸ਼ ਸਾਡਾ ਵੀ ਦਿਲ ਕਰੂਗਾ ਵੀ ਚੰਗਾ ਕੰਟੈਂਟ ਲੈ ਕੇ ਆਈਏ, ਚੰਗਾ ਕੰਮ ਕਰੀਏ, ਤੁਹਾਨੂੰ ਸਾਰਿਆਂ ਨੂੰ ਵਿਖਾਈਏ, ਹੌਸਲਾ ਵੱਧਦਾ। ਸੋ ਚੈਨਲ ਨੂੰ ਸਾਰੇ ਜਣੇ ਬਾਈ ਸਪੋਰਟ ਕਰੋ, ਹੌਲੀ ਹੌਲੀ ਆਪਾਂ ਗਰੋ ਕਰਾਂਗੇ ਤੇ ਹੋਰ ਵੱਡੇ ਪੱਧਰ ਦੇ ਉੱਤੇ ਆਰਗੈਨਿਕ ਸਬਜ਼ੀਆਂ ਦੀ ਖੇਤੀ, ਔਰਗੈਨਿਕ ਕੁੱਕੜ ਪਾਲਣ ਕਹਿ ਲਈਏ ਆਪਾਂ, ਔਰਗੈਨਿਕ ਕਣਕ ਵਗੈਰਾ, ਇੱਧਰ ਨੂੰ ਆਪਾਂ ਜਾਣ ਦੀ ਕੋਸ਼ਿਸ਼ ਕਰਾਂਗੇ ਜੇ ਸਾਰਿਆਂ ਦਾ ਚੰਗਾ ਰਿਸਪੌਂਸ ਮਿਲਦਾ ਤਾਂ। ਸੋ ਧੰਨਵਾਦ ਜੀ ਸਾਰਿਆਂ ਦਾ ਲਾਈਵ ਦੇ ਵਿੱਚ ਬਣੇ ਰਹਿਣ ਲਈ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਬਾਈ। ਧੰਨਵਾਦ ਜੀ।